ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਝੋਟੀ ਹੈ ਜੀ ਟੀਕੇ ਦੇ ਕਾਬਲ, ਬਹੁਤ ਸੋਹਣੀ। ਠੀਕ ਹੈ ਜੀ, ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜਾਣਕਾਰੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵਿੱਕੀ ਖਾਨ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਹਾਂਜੀ ਹਾਂਜੀ ਬਾਈ, ਝੋਟੀ ਦੀ ਜਾਣਕਾਰੀ ਦਿਓ ਆਪਣੀ, ਕਿੰਨੇ ਟਾਈਮ ਦੀ ਹੋ ਗਈ ਇਹ?
ਇਹ ਝੋਟੀ ਤਕਰੀਬਨ ਪੌਣੇ ਦੋ ਸਾਲ ਦੀ ਹੈ ਤੇ ਕੱਚੀ ਖੀਰ ਗਈ ਆ ਹਜੇ, ਤੇ ਇੱਕ ਵਾਰੀ ਬੋਲੀ ਵੀ ਆ, ਹੁਣ ਟੀਕਾ ਟੂਕਾ ਤਾਂ ਲਵਾਇਆ ਨਹੀਂ ਹਜੇ, ਹੁਣ ਲੱਗ ਜੂਗਾ ਜਾਣੀ।
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਰੇਟ ਭਰਾ ਪਹਿਲੀ ਦੱਸ ਦਿਓ।
ਹਾਂ, ਰੇਟ ਕੋਈ ਗੱਲ ਨਹੀਂ, ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ ਜੀ।
ਹਾਂ, ਥੱਲਿਓਂ ਬਹੁਤ ਸਾਫ ਆ ਕੱਟੀ, ਥਣ ਤੁਹਾਨੂੰ ਦਿਖਾ ਦੇ ਵਧੀਆ ਏ।
ਲਓ ਭਰਾ, ਚੈੱਕ ਕਰ ਸਕਦੇ। ਠੀਕ ਹੈ ਜੀ, ਠੀਕ।
ਬਾਕੀ ਬਾਡੀ ਸਟਰਕਚਰ ਵਾਲਾ ਵਧੀਆ। ਚਲੋ ਆ ਚਿੱਟੇਪਣ ਦਾ ਤਾਂ ਆਪਾਂ ਨਹੀਂ ਬਾਹਲਾ ਕਹਿੰਦੇ ਜਾਣੀ, ਪਿੱਛੋਂ ਚੌੜੀ ਆ ਤੇ ਮੂਹਰੋਂ ਛੋਟੀ ਪੂਰੀ।
ਹਾਂਜੀ ਹਾਂਜੀ, ਠੀਕ ਹੈ ਜੀ।
ਅਸਲ ਚ ਦੇ ਵਿੱਚ ਨੀਲੀ ਰਾਵੀ ਦੇ ਵਿੱਚ ਪੂਰੀ ਬਣਤਰ ਵਧੀਆ ਆਉਂਦੀ ਹੈਗੀ।
ਠੀਕ ਹੈ ਜੀ।
ਬਾਕੀ ਤਕਰੀਬਨ ਥੱਲਿਓਂ ਥਣ ਲੈ ਬਾ ਪੂਰਾ ਵਧੀਆ ਕੱਢੂਗੀ, ਥਣ ਥੁਣ ਵਾਲਾ ਵਧੀਆ ਲੱਗਿਆ ਵਾ।
ਠੀਕ ਹੈ ਜੀ।
ਬਾਕੀ ਜਿਹੜੀਆਂ ਇਹਦੀਆਂ ਅੱਖਾਂ ਗੀਆਂ, ਅੱਖਾਂ ਵਿੱਚੋਂ ਪੂਰੀਆਂ ਗੁਲਾਬੀ ਆ।
ਹਾਂਜੀ, ਠੀਕ ਹੈ ਜੀ।
ਹਾਂ, ਦੋਨੇ ਅੱਖਾਂ ਪੂਰੀਆਂ ਪ੍ਰੋਪਰ, ਤੇ ਦੰਦ ਆਪਾਂ ਦਿਖਾ ਦਿੰਨੇ ਆ, ਸੀਲ ਹੀ ਹੈਗੀ, ਇਹ ਦਿਖਾ ਦੂਗੀ।
ਹਾਂਜੀ, ਠੀਕ ਹੈ ਜੀ। ਹਾਂਜੀ,
ਆ ਜਾ ਪੁੱਤ।
ਲਓ ਜੀ,
ਬਿਲਕੁਲ ਕੱਚੀ ਖੀਰੀ ਆ, ਆਪਾਂ ਉਹ ਕੋਈ ਗੱਲ ਨਹੀਂ, ਦੁਬਾਰੇ ਵੀ ਦਿਖਾ ਦਾਂਗੇ ਸਮਾਰ ਕੇ ਜਿਹਨੇ ਬਾਈ ਨੇ ਲੈਣੀ ਹੋਈ।
ਠੀਕ। ਹਾਂਜੀ,
ਮੱਝ ਦਾ ਰਿਕਾਰਡ ਸੀਗਾ, ਇਹਦੀ ਮਾਂ ਥੱਲੇ ਦੁੱਧ ਸੀਗਾ ਤਕਰੀਬਨ ਚੌਦਾਂ ਪਲੱਸ।
ਚੌਦਾਂ ਪਲੱਸ।
ਹਾਂ ਹਾਂ, ਬਾਕੀ ਹਾਂ ਤੋਰ ਦੇ।
ਠੀਕ ਹੈ ਜੀ। ਲਓ ਭਰਾ, ਤੋਰ ਦੋ ਉਹਨੂੰ। ਲਓ ਭਰਾ, ਚੈੱਕ ਕਰ ਸਕਦੇ ਭਰਾ ਕੱਦ ਬੈੱਡ। ਠੀਕ ਹੈ ਨਾ। ਲਓ ਜੀ, ਪਿੰਡ ਰਾਮਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਲਓ ਜੀ, ਲੰਮੀ ਤੋਰ ਦੇ ਵੀ ਮਾੜੀ ਬਾਹਰ ਨੂੰ।
ਹਾਂਜੀ, ਹਾਂ ਹਾਂ ਹਾਂ,
ਬੱਠ ਪੁੜਾ ਤੋਰਾ ਤਾਰਾ ਭਰਾ ਦੇਖ ਸਕਦੇ। ਤੁਹਾਨੂੰ ਪਤਾ ਜੀ ਨੀਲੀ ਰਾਵੀ ਬਹੁਤ ਘੱਟ ਮਿਲਦੀਆਂ ਅੱਜ ਕੱਲ੍ਹ, ਹਨਾ ਜੀ। ਲਓ ਜੀ, ਮੋੜ ਲਿਆ।
ਬਾਕੀ ਹਰੇਕ ਗੱਲ ਤੋਂ ਪੂਰੀ ਪੈਂਦੀ ਹੈ ਬਾਈ।
ਠੀਕ ਹੈ ਜੀ, ਠੀਕ ਹੈ। ਲਿਓ ਜੀ, ਲਿਓ। ਲਓ ਜੀ, ਚੈੱਕ ਕਰ ਸਕਦੇ ਭਰਾ। ਬੰਦ ਜੀ, ਬੰਦ, ਅੰਦਰ ਲੈ ਜਾਂਦੇ। ਲਓ ਜੀ, ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਵੱਧ ਤੋਂ ਵੱਧ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay, bye.